ਰਾਮ ਰਾਮ ਜੀ ਸਤਿ ਸ੍ਰੀ ਅਕਾਲ ਜੀ ਮੈਂ ਰਾਹੁਲ ਬਾਜਾਜ ਮੋੜ ਮੰਡੀ ਤੋਂ ਸਾਡੀ ਮੋੜ ਵਿੱਚ ਇੱਕ ਛੋਟੀ ਜੀ ਕੱਪੜੇ ਦੀ ਦੁਕਾਨ ਹੈ ਜੀ ਪਿਛਲੇ ਦਿਨੀ ਜੋ ਪਿੰਡ ਕੋਟਸ਼ਮੀਰ ਲੱਖੇ ਸਿਧਾਣੇ ਦਾ ਵਿਰੋਧ ਹੋਇਆ ਉਹਨੂੰ ਵੱਖ-ਵੱਖ ਬੰਦਿਆਂ ਨੇ ਵੱਖ-ਵੱਖ ਚੈਨਲਾਂ ਨੇ ਵੱਖ-ਵੱਖ ਰੂਪ ਦਿੱਤਾ ਜੀ ਤੇ ਉਸ ਦੀ ਅਸਲ ਸੱਚਾਈ ਤੁਹਾਨੂੰ ਮੈਂ ਦੱਸਣਾ ਚਾਹਣਾ ਜੋ ਕਿ ਇੱਕ ਕੋਟਸ਼ਮੀਰ ਦਾ ਮੁੰਡਾ ਜਸੂ ਜਸੂ ਕੋਟਸ਼ਮੀਰ ਨਾਮ ਦਾ ਮੁੰਡਾ ਚਿੱਟੇ ਕੁਰਤੇ ਪਜਾਮੇ ਵਾਲਾ ਜਿਹੜਾ ਅੱਗੇ ਹੈ ਉਹਨੇ ਮੇਰੇ ਕੋਲੋਂ ਤਕਰੀਬਨ 12 ਲੱਖ ਰੁਪਏ ਦੀ ਫਰੋਤੀ ਲੈ ਲਈ ਸੀ 2 ਸਾਲਾਂ ਦੇ ਵਿੱਚ ਵਿੱਚ 50000 ਰੁਪਿਆ ਇੱਕ ਵਾਰੀ 215000 ਰੁਪਿਆ ਇੱਕ ਵਾਰੀ 425000 ਰੁਪਿਆ ਇੱਕ ਵਾਰੀ 365000 ਰੁਪਿਆ ਇੱਕ ਵਾਰੀ ਜਦੋਂ ਮੇਰੇ ਹੱਥ ਖੜੇ ਹੋਗੇ ਜੀ ਮੈਂ ਕਿਸੇ ਵੀ ਪਾਸੋਂ ਜਿੰਨਾ ਤੋਂ ਮੈਂ ਆਪਦੇ ਪੈਸੇ ਲੈਣਾ ਕੋਈ ਦੋਸਤ ਮਿੱਤਰ ਮੈਨੂੰ ਬੈਂਕ ਜਿੱਥੋਂ-ਜਿੱਥੋਂ ਮੇਰਾ ਹੱਥ ਪੈਂਦਾ ਸੀ ਜਦੋਂ ਮੈਂ ਹਰ ਪਾਸੋਂ ਮੇਰੇ ਹੱਥ ਬਿਲਕੁਲ ਖੜੇ ਹੋ ਗਏ ਵੀ ਹੁਣ ਮੈਂ ਪੈਸੇ ਨਹੀਂ ਦੇ ਸਕਦਾ ਤਾਂ ਜਦੋਂ ਮੈਂ ਇਹਨਾਂ ਨੂੰ ਪੈਸਿਆਂ ਵਾਸਤੇ ਮਨਾ ਕੀਤਾ ਤਾਂ ਇਹਨਾਂ ਨੇ ਮੇਰੀ ਦੁਕਾਨ ਤੇ ਆ ਕੇ ਲੱਤ ਤੋੜ ਦਿੱਤੀ ਇਹਨਾਂ ਨੇ ਜਦੋਂ ਲੱਤ ਤੋੜਤੀ ਮੈਂ ਐਸਐਚਓ ਕੋਲੇ ਗਿਆ ਐਸਐਸਪੀ ਕੋਲੇ ਗਿਆ ਡੀਐਸਪੀ ਕੋਲੇ ਗਿਆ ਮੈਂ ਸਾਲ ਤੋਂ ਸਵਾ ਸਾਲ ਲਗਾਤਾਰ ੱੱਕੇ ਖਾਏ ਮੇਰੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਮੈਂ ਜਦੋਂ ਕਿਸੇ ਪਾਸੇ ਵੀ ਕੋਈ ਸੁਣਵਾਈ ਨਹੀਂ ਹੋਈ ਮੈਂ ਐਸਚੀਓ ਕੋਲੇ ਗਿਆ ਡਿਪਟੀ ਕੋਲੇ ਗਿਆ ਉਹਨਾਂ ਨੇ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਉਸ ਤੋਂ ਬਾਅਦ ਮੈਂ ਮੈਨੂੰ ਕਿਸੇ ਨੇ ਰਾਏ ਦਿੱਤੀ ਵੀ ਤੁਸੀਂ ਲਖੇ ਸਦਾਨੇ ਨੂੰ ਜਾ ਕੇ ਮਿਲੋ ਤੇ ਉਹ ਤੁਹਾਡਾ ਹੱਲ ਕਰੂਗਾ ਉਸ ਤੋਂ ਬਾਅਦ ਮੈਂ ਲਖੇ ਦੇ ਕੋਲੇ ਗਿਆ ਉਹਦੇ ਘਰੇ ਬਈ ਆ ਕਰਕੇ ਆ ਮੈਟਰ ਹੈ ਲੱਖੇ ਨੇ ਫਿਰ ਐਸਐਚਓ ਨੂੰ ਫੋਨ ਕੀਤਾ ਤੇ ਐਸਐਚਓ ਨੇ ਕਿਹਾ ਵੀ ਸਾਨੂੰ ਇੱਕ ਹਫ਼ਤੇ ਦਾ ਟਾਈਮ ਚਾਹੀਦਾ ਸੀ ਇੱਕ ਹਫ਼ਤੇ ਦੇ ਅੰਦਰ ਅੰਦਰ ਕਾਰਵਾਈ ਕਰਦਾ ਹਾਂ ਹਫ਼ਤੇ ਵਿੱਚ ਵੀ ਕੋਈ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ ਅਸੀਂ ਦੁਬਾਰਾ ਲੱਖੇ ਬਾਈ ਤੱਕ ਅਪਰੋਚ ਕੀਤੀ ਲੱਖੇ ਸਿਧਾਣੇ ਤੱਕ ਬਈ ਸਾਡਾ ਕੋਈ ਹੱਲ ਵਸਿਲਾ ਕਰੋ ਬਈ ਕਿਸੇ ਪਾਸੋਂ ਦੇਖੋ ਸਾਡੀ ਫਿਰ ਵੀ ਕੋਈ ਕਾਰਵਾਈ ਨਹੀਂ ਫਿਰ ਅਸੀਂ ਤੀਸਰੀ ਵਾਰੀ ਜਦੋਂ ਲੱਖੇ ਨੂੰ ਕਿਹਾ ਵੀ ਆਹ ਕਰਕੇ ਆਹ ਗੱਲ ਹੈ ਬਈ ਅਸੀਂ ਤਾਂ ਹੁਣ ਜਾਂ ਤਾਂ ਮਰ ਜਾਾਂਗੇ ਬਈ ਸਾਨੂੰ ਮਰਨਾ ਹੀ ਪੈਣਾ ਬਈ ਨਾ ਤਾਂ ਸਾਡੀ ਇਧਰੋਂ ਕੋਈ ਸੁਣ ਰਿਹਾ ਥਾਣੇ ਦੇ ਨਾਂ ਤੁਸੀਂ ਸਮਝੋ ਫਿਰ ਲੱਖਾ ਸਾਡਾ ਸਾਡੀ ਦੁਕਾਨ ਤੇ ਆਇਆ ਤੇ ਫਿਰ ਅਸੀਂ ਇੱਕ ਆ ਵੀਡੀਓ ਪਾਈ ਜੀ ਚੈੱਕ ਕਰੋ ਵੀਡੀਓ ਮੁੰਡਾ ਕਰਦੀ ਚੱਲ ਰਹੀ ਆ ਪੰਜਾਬ ਦੇ ਅੰਦਰ ਸਰਕਾਰ ਦੇ ਨੱਕ ਹੀਟ ਤੇ ਪ੍ਰਸ਼ਾਸਨ ਦੇ ਨੱਕ ਹੀਟੇ ਕੰਮ ਚੱਲ ਰਿਹਾ ਮੈਂ ਅੱਜ ਮੌੜ ਮੰਡੀ ਬੈਠਾ ਮੌੜ ਮੰਡੀ बजाज ਫੈਸ਼ਨ ਹਾਊਸ बजाज ਫੈਸ਼ਨ ਹਾਊਸ ਮੌੜ ਮੰਡੀ ਇਹ ਭਰਾ ਬੈਠਾ ਰਾਹੁਲ ਨਾ ਮੇਰੇ ਤਰ੍ਹਾਂ ਰਾਹੁਲ ਇਹਦਾ ਨਾਮ ਇਹਦੀ ਆ ਦੁਕਾਨ ਹੈ ਇਹ ਵਿਚਾਰਾ ਕੱਪੜੇ ਵੇਚ ਕੇ ਟਾਈਮ ਪਾਸ ਕਰਦਾ ਹੈ ਪਰਿਵਾਰ ਪਾਲਦਾ ਆਪਦਾ ਇਸ ਇਨਸਾਨ ਤੋਂ ਏਦੋਂ ਪਹਿਲਾਂ ਜੱਸੂ ਜੱਸੂ ਸਰਕਾਰ ਮੈਂ ਤੁਹਾਨੂੰ ਆ ਸਾਰੀ ਵੀਡੀਓ ਦਿਖਾ ਦਿੰਨਾ ਜੀ ਇਹਨੇ ਤਕਰੀਬਨ 12 ਤੋਂ 12.5 ਲੱਖ ਰੁਪਏ ਦੀ ਫਰੋਤੀ ਲੈਂਦੀ ਹੈ ਉਸ ਤੋਂ ਬਾਅਦ ਜਦੋਂ ਹੀ ਆ ਵੀਡੀਓ ਪਈ ਤਾਂ ਪ੍ਰਸ਼ਾਸਨ ਨਾਲ ਦੀ ਨਾਲ ਹਰਕਤ ਚ ਆਇਆ ਤੇ ਜਸੂ ਸੋਨ ਲਾਲ ਤੇ ਹਰੀਸ਼ ਗਰਗ ਜਿਹੜੀ ਇਹਦੀ ਮੇਨ ਟੀਮ ਹੈ ਜੀ ਉਹਨਾਂ ਤੇ ਧਾਰਾ 105/23 ਦੇ ਤਹਿਤ ਮੁਕੱਦਮਾ ਦਰਜ ਕੀਤਾ ਤੇ ਧਾਰਾ ਲਾਈ 384 85 86 ਤੇ 120 ਬੀ ਜਦੋਂ ਪਰਚਾ ਦਰਜ ਹੋਇਆ ਜੀ ਇਸ ਨੂੰ ਜੇਲ ਭੇਜਿਆ ਇਹ ਤਕਰੀਬਨ ਢਾਈ ਤੋਂ 3 ਮਹੀਨੇ ਜੇਲ ਵਿੱਚ ਲਾ ਕੇ ਆਇਆ ਇਹ ਜੇਲ ਲਗਾ ਕੇ ਆ ਉਸ ਤੋਂ ਬਾਅਦ ਇਹਦਾ ਅਸਲ ਮਕਸਦ ਕੀ ਸੀ ਉਸ ਆ ਹੁਣ ਜਦੋਂ 2-3 ਦਿਨ ਪਹਿਲਾਂ ਬਾਈ ਲੱਖਾ ਸਹਾਣਾ ਗਿਆ ਸੀਗਾ ਕੋਰਸ਼ਮੀਰ ਕੋਰਸ਼ਮੀਰ ਜਦੋਂ ਇਹਦੀ ਕੋਈ ਨਹੀਂ ਕਿਸੇ ਬਸੋ ਗੱਲਬਾਤ ਇਹਨੇ ਜਿੰਦਾਬਾਦ ਮਰਦਾਬਾਦ ਦੇ ਉੱਥੇ ਨਾਰੇ ਮੁੰਡੇ ਲਿਆ ਕੇ ਸ਼ੁਰੂ ਕਰਤੇ ਉਹ ਕੋਈ ਵੱਖ-ਵੱਖ ਜਿਹੜੇ ਤੁਸੀਂ ਚੈਨਲਾਂ ਰਾਹੀਂ ਦੇਖ ਰਹੇ ਹੋ ਵੱਖ-ਵੱਖ ਬੰਦੇ ਉਹਨੂੰ ਵੱਖ-ਵੱਖ ਗੱਲਾਂ ਕਰ ਰਹੇ ਐ ਉਦੀ ਅਸਲ ਸੱਚਾਈ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਪਹਿਲਾਂ ਮੈਂ ਵੀਡੀਓ ਬਣਾਉਣਾ ਮੇਰਾ ਕੋਈ ਮਨ ਨਹੀਂ ਸੀ ਪਰ ਜਦੋਂ ਮੇਰੇ ਤੋਂ ਦੇਖ ਕੇ ਰਹਿਣ ਹੀ ਗਿਆ ਤਾਂ ਮੈਂ ਆ ਵੀਡੀਓ ਬਣਾਇਆ